ਬਹੁਤ ਹੀ ਟੇਸਟੀ ਤੇ ਅਮੇਜ਼ਿੰਗ ਚਣਾ ਲੱਡੂ, ਆਪਣੇ ਛੋਲਿਆਂ ਦੇ ਲੱਡੂ ਬਣ ਕੇ ਤਿਆਰ ਹੋ ਗਏ ਆ। ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਨੇਗੇ। ਇਸ ਤਰ੍ਹਾਂ ਬਣਾਓਗੇ ਬਿਲਕੁਲ ਪਰਫੈਕਟ ਬਣਨਗੇ। ਤੁਸੀਂ ਦੀਵਾਲੀ ਵੇਲੇ, ਠੰਡ ਵੇਲੇ ਬੱਚਿਆਂ ਨੂੰ ਬਣਾ ਕੇ ਦਿਓ ਜਾਂ ਫਿਰ ਆਪ ਖਾਓ, ਜਾਂ ਫਿਰ ਤੁਹਾਡਾ ਕੁਛ ਦਰਦ ਹੁੰਦਾ ਏ, ਗੋਡੇ ਮੋਢੇ ਦਰਦ ਹੁੰਦੇ ਨੇਗੇ, ਤੁਹਾਡਾ ਸਿਰ ਦਰਦ ਹੁੰਦਾ ਏ, ਜਾਂ ਫਿਰ ਤੁਸੀਂ ਡਾਈਟ ਕਰ ਰਹੇ ਹੋ ਉਸ ਟਾਈਮ ਤੇ, ਜਾਂ ਜਿਨ੍ਹਾਂ ਨੂੰ ਸ਼ੂਗਰ ਵਗੈਰਾ ਏ, ਕਈ ਸਾਰੀਆਂ ਬਿਮਾਰੀਆਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਲੱਡੂ ਨੇਗੇ। ਦੇਖਣ 'ਚ ਬਿਲਕੁਲ ਪਰਫੈਕਟ ਬਣੇ ਨੇਗੇ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਨੇਗੇ। ਬਣਾਉਣਾ ਸ਼ੁਰੂ ਕਰਦੇ ਹਾਂ। ਵਿੱਚੋਂ ਟੈਕਸਚਰ ਵੀ ਇਹਦਾ ਆਪਾਂ ਚੈੱਕ ਕਰ ਲੈਂਦੇ ਹਾਂ, ਵਿੱਚੋਂ ਵੀ ਬਹੁਤ ਅਮੇਜ਼ਿੰਗ ਬਣੇ ਨੇਗੇ। ਬਿਲਕੁਲ ਵੀ ਤੁਹਾਡੀ ਰੈਸਪੀ ਹੈ ਜਿਹੜੀ ਫੇਲ ਨਹੀਂ ਹੋਊਗੀ, ਇਦਾਂ ਦੇ ਲੱਡੂ ਬਣੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਤੇ ਹੈਲਦੀ ਵਾਲੇ ਲੱਡੂ, ਉਹ ਵੀ ਬਿਨਾਂ ਗੈਸ ਬਾਲੇ, ਬਿਨਾਂ ਮਾਵਾ, ਬਿਨਾਂ ਚਾਸ਼ਨੀ, ਬਿਨਾਂ ਕਿਸੇ ਫਾਲਤੂ ਝੰਜਟ ਤੋਂ ਆਸਾਨੀ ਨਾਲ ਬਣਾਵਾਂਗੇ ਤੇ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਨੇਗੇ। ਆਪਾਂ ਇੱਦਾਂ ਦੀ ਰੈਸਪੀਜ਼ ਹਮੇਸ਼ਾ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਪ੍ਰੋਟੀਨ, ਫਾਈਬਰ ਤੇ ਕੈਲਸ਼ੀਅਮ ਦੀ ਮਾਤਰਾ ਬਹੁਤ ਹੁੰਦੀ ਹੈ ਇਹਨਾਂ ਦੇ ਵਿੱਚ। ਕੀ ਕੀ ਫਾਇਦੇ ਨੇ, ਨਾਲੇ ਵੀਡੀਓ ਬਣਾਉਂਦੇ ਹਾਂ, ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬੇਸਣ ਦੇ ਲੱਡੂ ਤਾਂ ਤੁਸੀਂ ਬਹੁਤ ਖਾਧੇ ਹੋਣੇ, ਪਰ ਇਸ ਤਰ੍ਹਾਂ ਦੇ ਬੇਸਣ ਦੇ ਲੱਡੂ ਨਹੀਂ ਖਾਧੇ ਹੋਣੇ, ਉਹ ਵੀ ਬਿਨਾਂ ਗੈਸ ਜਲਾਏ, ਤੇ ਬਹੁਤ ਜ਼ਿਆਦਾ ਫਾਇਦੇ ਇਹਦੇ ਹੈਗੇ ਨੇਗੇ, ਤੁਹਾਨੂੰ ਜਿਵੇਂ ਮੈਂ ਦੱਸਿਆ ਹੀ ਆ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਕੋਈ ਵੀ ਕੌਲਾ ਲੈ ਲਓ ਤੁਸੀਂ। ਉਸ ਤੋਂ ਬਾਅਦ ਆਪਾਂ ਲੈਣੀ ਆ ਚੀਨੀ। ਫਲੇਵਰ ਵਾਸਤੇ ਆਪਾਂ ਦੋ ਇਲਾਇਚੀਆਂ ਲਈਆਂ। ਤੁਸੀਂ ਜਿੰਨਾ ਕੁ ਤੁਹਾਡਾ ਸਮਾਨ ਆ, ਜਿੰਨੇ ਕੁ ਤੁਸੀਂ ਲੱਡੂ ਬਣਾਉਣੇ ਆ, ਉਨਾ ਕੁ ਲੈ ਸਕਦੇ ਹੋ। ਇਲਾਇਚੀ ਦਾ ਟੇਸਟ ਨਹੀਂ ਪਸੰਦ ਹੈਗਾ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਹੁਣ ਆਪਾਂ ਸਭ ਤੋਂ ਪਹਿਲਾਂ ਚੀਨੀ ਆ ਜਿਹੜੀ ਪੀਸ ਲਵਾਂਗੇ, ਪੀਸ ਕੇ ਚੀਨੀ ਆਪਾਂ ਛਾਣ ਲਵਾਂਗੇ। ਤੁਸੀਂ ਦੇਸੀ ਖੰਡ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਸ਼ੱਕਰ ਨੂੰ ਛਾਣ ਕੇ ਵੀ ਯੂਜ਼ ਕਰ ਸਕਦੇ ਹੋ, ਫਿਰ ਹੋਰ ਵੀ ਜ਼ਿਆਦਾ ਫਾਇਦੇਮੰਦ ਹੋ ਜਾਣਗੇ। ਇਹਦੇ ਬਹੁਤ ਜ਼ਿਆਦਾ ਫਾਇਦੇ ਨੇਗੇ ਲੱਡੂ ਖਾਣ ਦੇ। ਤੇ ਆਪਾਂ ਇਹਨੂੰ ਕਰ ਲੈਂਦੇ ਆ, ਪੀਸ ਲੈਂਦੇ ਆ। ਆਪਾਂ ਪੀਸ ਲਈ ਆ, ਛਾਣ ਲਈ ਆ। ਆਪਾਂ ਇੱਕ ਕੱਪ ਜਾਂ ਕੌਲੀ ਸੈੱਟ ਕਰ ਲੈਣਾ ਹੈ, ਉਹਦੇ ਨਾਲ ਹੀ ਤੁਸੀਂ ਸਾਰਾ ਨਾਪ ਲੈਣਾ ਹੈ। ਆਪਾਂ ਇੱਕ ਕੌਲੀ ਜਾਂ ਫਿਰ ਇੱਕ ਕੱਪ ਸੀਗਾ, ਇੱਕ ਕੱਪ ਆਪਾਂ ਚੀਨੀ ਦਾ ਲਿਆ ਏ ਤੇ 2 ਕੱਪ ਆਪਾਂ ਛੋਲਿਆਂ ਦੇ ਲੈਣੇ ਨੇਗੇ। ਇਹਦੇ ਛਿਲਕੇ ਜਿਹੜੇ ਆਪਾਂ ਹਟਾ ਲਏ ਸੀਗੇ, ਤੁਸੀਂ ਬਿਨਾਂ ਛਿਲਕੇ ਵਾਲੇ ਵੀ ਲੈ ਸਕਦੇ ਹੋ। ਤੇ ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਨਮਕੀਨ ਨਹੀਂ ਹੋਣੇ ਚਾਹੀਦੇ ਛੋਲੇ, ਫਿਰ ਤੁਹਾਡਾ ਟੇਸਟ ਆ ਲੱਡੂਆਂ ਦਾ ਨਮਕੀਨ ਆਊਗਾ। ਤੇ ਦੂਜਾ ਨੰਬਰ ਇਹ ਆ ਕਿ ਛੋਲੇ ਤੁਹਾਡੇ ਵਧੀਆ ਕੁਆਲਿਟੀ ਦੇ ਹੋਣੇ ਚਾਹੀਦੇ ਨੇਗੇ, ਘਟੀਆ ਕੁਆਲਿਟੀ ਦੇ ਹੋਣਗੇ ਤੁਹਾਨੂੰ ਰੁੱਖਾ ਰੁੱਖਾ ਲੱਗੂਗਾ ਲੱਡੂ। ਇੱਕ ਕੱਪ ਆਪਾਂ ਚੀਨੀ ਦਾ, 2 ਕੱਪ ਛੋਲਿਆਂ ਦੇ ਲਏ ਨੇਗੇ। ਤੁਸੀਂ ਵੱਧ ਘੱਟ ਚੀਨੀ ਜਾਂ ਫਿਰ ਬੂਰਾ ਖੰਡ ਜੋ ਵੀ ਪਾਉਣਾ, ਵੱਧ ਘੱਟ ਵੀ ਪਾ ਸਕਦੇ ਹੋ। ਇਹਨੂੰ ਵੀ ਆਪਾਂ ਬਿਲਕੁਲ ਬਰੀਕ ਪੀਸ ਕੇ ਛਾਣ ਲਵਾਂਗੇ ਤਾਂ ਕਿ ਕੋਈ ਵੀ ਦਾਣਾ ਨਾ ਰਹੇ। ਸਭ ਤੋਂ ਪਹਿਲਾਂ ਆਪਾਂ ਚੀਨੀ ਦੇ ਵਿੱਚ ਮਲਾਈ ਪਾਉਣੀ ਆ।
3 ਚਮਚ ਆਪਾਂ ਮਲਾਈ ਦੇ ਭਰ ਕੇ ਜਿਹੜੇ ਪਾ ਲਵਾਂਗੇ, ਬਾਕੀ ਜੇ ਜ਼ਰੂਰਤ ਲੱਗੂਗੀ ਤਾਂ ਥੋੜਾ ਦੁੱਧ ਐਡ ਕਰ ਲਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤੁਸੀਂ। ਮਲਾਈ ਹੈ ਜੇ ਤੁਹਾਨੂੰ ਜ਼ਰੂਰਤ ਲੱਗੂਗੀ ਥੋੜੀ ਜਿਹੀ ਹੋਰ ਐਡ ਕਰ ਲਿਓ। ਇਹਨੂੰ ਪਤਲਾ ਜਿਹਾ ਬਣਾ ਲੈਣਾ ਹੈ ਕਿ ਚੀਨੀ ਬਿਲਕੁਲ ਮਲਾਈ ਹੈ ਜਿਹੜੀ ਮਿਕਸ ਹੋ ਜਾਵੇ, ਇਸ ਤਰ੍ਹਾਂ ਦਾ ਬਣਾ ਲੈਣਾ ਹੈ ਤੁਸੀਂ। ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਤੁਸੀਂ ਥੋੜਾ ਪਤਲਾ ਹੀ ਰੱਖਣਾ ਹੈ, ਬਹੁਤ ਜ਼ਿਆਦਾ ਪਤਲਾ ਵੀ ਨਹੀਂ ਕਰਨਾ ਹੈਗਾ ਕਿਉਂਕਿ ਇਹਦੇ ਵਿੱਚ ਛੋਲੇ ਪੈਣਗੇ, ਫਿਰ ਆਪੀ ਇਹਦੀ ਬਾਈਂਡਿੰਗ ਵਧੀਆ ਹੋ ਜੂਗੀ। 3 ਚਮਚ ਆਪਾਂ ਮਲਾਈ ਦੇ ਪਾਏ ਆ ਬਿਲਕੁਲ ਭਰ ਕੇ। ਜੇ ਜ਼ਰੂਰਤ ਲੱਗੂਗੀ ਤਾਂ ਇੱਕ ਅੱਧਾ ਚਮਚ ਹੋਰ ਪਾ ਲਵਾਂਗੇ ਜਾਂ ਫਿਰ ਬਾਅਦ ਦੇ ਵਿੱਚ ਆਪਾਂ ਦੁੱਧ ਐਡ ਕਰ ਲਵਾਂਗੇ ਇਹਦੇ ਵਿੱਚ। ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਜਿਹੜੇ ਆਪਾਂ ਛੋਲੇ ਪੀਸ ਕੇ ਰੱਖੇ ਸੀਗੇ ਉਹ ਪਾ ਦੇਵਾਂਗੇ। ਚਮਚ ਦੇ ਨਾਲ ਆਪਾਂ ਤੋਂ ਮਿਕਸ ਨਹੀਂ ਹੋਣਾ ਹੈਗਾ, ਇਸ ਲਈ ਆਪਾਂ ਚਮਚ ਆ ਜਿਹੜਾ ਉਹ ਕੱਢ ਦੇਵਾਂਗੇ ਤੇ ਇਦਾਂ ਹੀ ਹੱਥ ਨਾਲ ਮਿਕਸ ਕਰ ਲਵਾਂਗੇ ਇਹਨੂੰ। ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਚੀਨੀ ਤੇ ਮਲਾਈ ਹੈ ਜਿਹੜੀ ਚੰਗੀ ਤਰ੍ਹਾਂ ਮਿਕਸ ਕਰ ਦੇਣੀ ਆ। ਜੇ ਥੋੜਾ ਪਤਲਾ ਹੋ ਵੀ ਗਿਆ, ਤੁਸੀਂ ਥੋੜਾ ਜਿਹਾ ਬੇਸਣ ਆ ਗਿਆ, ਛੋਲੇ ਪੀਸ ਕੇ ਹੋਰ ਪਾ ਲਓ। ਵੈਸੇ ਕੋਸ਼ਿਸ਼ ਕਰੋ ਕਿ ਪਹਿਲਾਂ ਹੀ ਪਤਲਾ ਨਾ ਕਰੋ, ਪਹਿਲਾਂ ਹੀ ਇੰਨਾ ਕੁ ਪਾਓ। ਆਪਾਂ ਬਿਲਕੁਲ 3 ਚਮਚ ਭਰ ਕੇ ਪਾਏ ਸੀਗੇ। ਥੋੜੀ ਜ਼ਰੂਰਤ ਲੱਗੂਗੀ ਦੁੱਧ ਪਾ ਲਵਾਂਗੇ, ਨਹੀਂ ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਜ਼ਰੂਰਤ ਆਪਾਂ ਨੂੰ ਪਊਗੀ ਕਿਉਂਕਿ ਬਿਲਕੁਲ ਪਰਫੈਕਟ ਬਣਿਆ ਹੈ। ਤੁਸੀਂ ਥੋੜਾ ਜਿਹਾ ਹੱਥ ਦੇ ਵਿੱਚ ਰੱਖ ਕੇ ਮੁੱਠੀ ਇਦਾਂ ਦੱਬ ਕੇ ਦੇਖ ਲੈਣੀ ਆ, ਮਤਲਬ ਬਿਲਕੁਲ ਪਰਫੈਕਟ ਆ। ਇਹਨੂੰ ਕਰ ਲੈਂਦੇ ਆਪਾਂ ਮਿਕਸ। ਇਹਨੂੰ ਹਲਕਾ ਜਿਹਾ ਰੁੱਖਾ ਲੱਗ ਰਿਹਾ, ਇਸ ਲਈ ਮੈਂ ਬਿਲਕੁਲ 2 ਛੋਟੇ ਚਮਚ ਆ ਦੁੱਧ ਦੇ ਐਡ ਕਰੂੰਗੀ। ਇਹਦੇ ਨਾਲ ਬਾਈਂਡਿੰਗ ਵਧੀਆ ਹੋ ਜੂਗੀ ਆਪਣੀ। ਦੁੱਧ ਮਲਾਈ ਆ ਜਿਹੜੀ ਵੱਧ ਘੱਟ ਵੀ ਐਡ ਹੋ ਸਕਦੀ ਆ। ਕਈ ਵਾਰ ਛੋਲੇ ਜ਼ਿਆਦਾ ਰੁੱਖੇ ਹੁੰਦੇ ਆ, ਕਈ ਵਾਰ ਜ਼ਿਆਦਾ ਸੌਫਟ ਹੁੰਦੇ ਆ, ਫਿਰ ਉਸ ਹਿਸਾਬ ਨਾਲ ਹੋ ਸਕਦੀ ਆ। 1-2 ਚਮਚ ਇੱਧਰ ਉੱਧਰ ਹੋ ਸਕਦਾ ਹੈ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਜੇ ਥੋੜਾ ਦੁੱਧ ਵੱਧ ਐਡ ਹੁੰਦਾ ਤਾਂ ਵੱਧ ਕਰ ਲਓ, ਘੱਟ ਹੁੰਦਾ ਹੈ ਤਾਂ ਘੱਟ ਕਰ ਲਓ। ਇਹਦੇ ਆਪਾਂ ਲੱਡੂ ਵੱਟ ਲੈਣੇ ਆ। ਤੁਸੀਂ ਇਹਨੂੰ 1-2 ਮਿੰਟ ਇਦਾਂ ਆਟੇ ਦੀ ਤਰ੍ਹਾਂ ਗੁੰਨਣਾ ਹੈ ਤਾਂ ਕਿ ਬਿਲਕੁਲ ਪਰਫੈਕਟ ਬਣ ਜਾਵੇ। ਤੇ ਹੁਣ ਆਪਾਂ ਹੱਥ ਧੋ ਕੇ, ਮੇਰੇ ਦਾ ਹੱਥ ਜ਼ਿਆਦਾ ਬੇਸਣ ਜਿਹਾ ਲੱਗ ਗਿਆ, ਹੱਥ ਧੋ ਕੇ ਇਹਦੇ ਲੱਡੂ ਵੱਟਦੇ ਆ। ਇਹ ਲੱਡੂਆਂ ਵਾਲਾ ਡੋ ਆਪਣਾ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਜਿੰਨਾ ਕੁ ਵੱਡਾ ਤੁਸੀਂ ਲੱਡੂ ਬਣਾਉਣਾ ਹੈ, ਇੰਨਾ ਕੁ ਵੱਡਾ ਲੱਡੂ ਆ ਜਿਹੜਾ ਵੱਟ ਲਓ। ਇਸ ਤਰ੍ਹਾਂ ਆਪਾਂ ਲੱਡੂ ਆ ਜਿਹੜਾ ਨਾਰਮਲ ਸਾਈਜ਼ ਦਾ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ ਲੱਡੂ ਆਪਾਂ ਵੱਟ ਲਵਾਂਗੇ। ਸੇਮ ਇਦਾਂ ਹੀ ਸਾਰੇ ਲੱਡੂ ਆ ਜਿਹੜੇ ਵੱਟ ਲੈਣੇ ਆ, ਬਿਲਕੁਲ ਆਸਾਨੀ ਨਾਲ ਵੱਟੇ ਜਾਣਗੇ। ਭੁੱਜੇ ਹੋਏ ਛੋਲੇ ਵੈਸੇ ਵੀ ਸਿਹਤ ਲਈ ਬਹੁਤ ਚੰਗੇ ਹੁੰਦੇ ਆ, ਸਿਆਣੇ, ਬੱਚੇ, ਬਜ਼ੁਰਗ, ਜਵਾਨ ਸਾਰੇ ਖਾ ਸਕਦੇ ਆ। ਤੁਸੀਂ ਇਹਨੂੰ ਜਿਹੜਾ ਇੱਕ ਸਵੇਰੇ ਦੁੱਧ ਨਾਲ ਖਾਓ, ਤੁਹਾਡੀ ਸਿਹਤ 'ਚ ਬਹੁਤ ਜ਼ਿਆਦਾ ਫਰਕ ਆਊਗਾ, ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਹੋਣਗੇ। ਸ਼ੂਗਰ ਵਗੈਰਾ, ਜਿਹੜੇ weight lose ਕਰਦੇ ਆ ਜਾਂ ਜਿਨ੍ਹਾਂ ਨੂੰ ਸ਼ੂਗਰ ਵਗੈਰਾ ਹੈ, ਡਾਇਬੀਟੀਜ਼ ਵਗੈਰਾ ਹੈ, ਸਰੀਰ 'ਚ ਦਰਦ ਹੁੰਦਾ ਰਹਿੰਦਾ ਹੈ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਨੇਗੇ ਇਹ। ਤੁਹਾਡੇ ਜੋੜਾਂ ਦਾ ਦਰਦ ਹੁੰਦਾ ਉੱਦਾਂ ਜਾਂ ਫਿਰ ਅੱਖਾਂ ਦੀ ਰੋਸ਼ਨੀ ਵਾਸਤੇ, ਸਿਰ ਦਰਦ ਵਾਸਤੇ ਬਹੁਤ ਹੀ ਫਾਇਦੇਮੰਦ ਲੱਡੂ ਨੇਗੇ। ਲੋਕੀ ਲੱਡੂ ਖਾ ਕੇ ਬਿਮਾਰ ਹੋਣਗੇ, ਤੁਸੀਂ ਲੱਡੂ ਖਾ ਕੇ ਤੰਦਰੁਸਤ ਹੋਵੋਗੇ। ਦੀਵਾਲੀ ਤੇ ਲੋਕੀ ਮਿਠਾਈਆਂ ਖਾ ਕੇ ਅਕਸਰ ਬਿਮਾਰ ਹੋ ਜਾਂਦੇ ਆ, ਕਿਉਂਕਿ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਬਣੀਆਂ ਹੁੰਦੀਆਂ ਨੇਗੇ, ਪਰ ਤੁਸੀਂ ਆ ਜਿਹੜਾ ਮਿਠਾਈ ਖਾ ਕੇ ਹੈਲਦੀ ਹੋਣਾ ਹੈ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ, ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ।